ਪਰ ਚਲੋ ਛੱਡੋ ਗੱਲ। ਦੇਖੋ, ਅਸੀਂ ਤੁਹਾਡੀ ਸਪੋਰਟ 'ਚ ਆਏ ਹਾਂ ਇੱਥੇ ਕਿਸਾਨਾਂ ਦੀ ਸਾਨੂੰ।
ਦੋਸਤੋ, ਖਨੌਰੀ ਬਾਰਡਰ ਤੇ ਖੜੇ ਇੱਕ ਵਾਰ ਜਿਹੜਾ ਫੇਰ ਮਾਹੌਲ ਭਖ ਗਿਆ। ਇੱਧਰ ਜਿਹੜੇ ਕਿਸਾਨਾਂ ਦੀ ਗਿਣਤੀ ਹੁਣ ਬਹੁਤ ਜ਼ਿਆਦਾ ਹੋ ਗਈ ਤੇ ਉਧਰਲੇ ਪਾਸੇ ਜਿਹੜੇ ਸਾਡੇ ਆਰਮੀ ਖੜੀ ਆ, ਫੌਜ ਖੜੀ ਆ, ਲਗਾਤਾਰ ਆਂਸੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ, ਪਾਣੀ ਦੀਆਂ ਬੁਛਾੜਾਂ ਮਾਰੀਆਂ ਜਾ ਰਹੀਆਂ ਨੇ। ਉਹ ਦੇਖੋ ਜਿਹੜਾ ਤੁਹਾਨੂੰ ਸਾਹਮਣੇ ਧੂੰਆਂ ਉੱਡਦਾ ਦਿਖਾਈ ਦਿੰਦਾ ਹੋਊਗਾ। ਲਗਾਤਾਰ ਹੀ ਜਿਹੜੇ ਆਂਸੂ ਦੇ ਗੋਲੇ, ਆਂਸੂ ਗੈਸ ਦੇ ਗੋਲੇ ਕਿਸਾਨਾਂ ਦੇ ਉੱਪਰ ਸੱਟੇ ਜਾ ਰਹੇ ਨੇ। ਤੇ ਇੱਧਰ ਜਿਹੜੇ ਸਾਡੇ ਕਿਸਾਨ ਇੱਕ ਮੀਟਿੰਗ ਵੀ ਕਰ ਰਹੇ ਨੇ ਤੇ ਅੱਗੇ ਜਿਹੜੇ ਸਾਡੇ ਨੌਜਵਾਨ ਲੜ ਵੀ ਰਹੇ ਨੇ ਬਾਰਡਰ ਤੋੜਨ ਵਾਸਤੇ, ਕਿਉਂਕਿ ਦੋਸਤੋ ਤਿੰਨ ਚਾਰ ਦਿਨ ਹੋ ਗਏ ਲਗਾਤਾਰ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਜਿਹੜਾ ਕਿਸਾਨਾਂ ਦਾ ਧਰਨਾ ਲੱਗਿਆ, ਦਿੱਲੀ ਜਾਣ ਵਾਸਤੇ ਜਿਹੜਾ ਰਾਹ ਨਹੀਂ ਦਿੱਤਾ ਜਾ ਰਿਹਾ। ਬਹੁਤ ਸਾਰੀਆਂ ਲੇਅਰਾਂ ਬਣਾਈਆਂ ਗਈਆਂ ਨੇ ਫੌਜੀਆਂ ਵੱਲੋਂ, ਪੁਲਿਸ ਵੱਲੋਂ ਵੀ ਕਿਸੇ ਨਾ ਕਿਸ ਤਰ੍ਹਾਂ ਜਿਹੜਾ ਕਿਸਾਨਾਂ ਨੂੰ ਕਾਬੂ ਕੀਤਾ ਜਾ ਸਕੇ। ਪਰ ਦੋਸਤੋ ਕਿਸਾਨ ਜਿਹੜੇ ਹੁਣ ਪਹਿਲਾਂ ਬਹੁਤ ਘੱਟ ਸੀ, ਹੁਣ ਵੱਡੀ ਗਿਣਤੀ ਦੇ ਵਿੱਚ ਬਹੁਤ ਜ਼ਿਆਦਾ ਜਿਹੜੇ ਇਕੱਠੇ ਹੋ ਗਏ ਨੇ। ਉਹ ਦੇਖੋ, ਇੱਕ ਵਾਰ ਫੇਰ ਦਿਖਾਉਂਦੇ ਆਪਾਂ ਆਂਸੂ ਗੈਸ ਦੇ ਗੋਲੇ ਜਿਹੜੇ ਲਗਾਤਾਰ ਸਿੱਟੇ ਜਾ ਰਹੇ ਨੇ। ਹੁਣ ਕਿਸਾਨਾਂ ਦੀ ਸਪੋਰਟ ਵਿੱਚ ਬਹੁਤ ਸਾਰੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਤੇ ਨਿਹੰਗ ਸਿੰਘ ਜਥੇਬੰਦੀਆਂ ਵੀ ਆ ਗਈਆਂ। ਤੁਸੀਂ ਵੇਖ ਰਹੇ ਹੋ ਇਸ ਵੇਲੇ ਖਨੌਰੀ ਬਾਰਡਰ ਤੇ ਜਿਹੜਾ ਇਕੱਠ ਉਹ ਦਿਨੋਂ ਦਿਨ ਵੱਧਦਾ ਜਾ ਰਿਹਾ। ਜਦੋਂ ਚੌਦਾਂ ਫਰਵਰੀ ਨੂੰ, ਤੇਰਾਂ ਫਰਵਰੀ ਨੂੰ ਕਿਸਾਨ ਇੱਥੇ ਪਹੁੰਚੇ ਸੀ, ਉਦੋਂ ਇਕੱਠ ਬਹੁਤ ਘੱਟ ਸੀ, ਪਰ ਇਸ ਵੇਲੇ ਜਿਹੜਾ ਤੁਸੀਂ ਇਕੱਠ ਵੇਖ ਰਹੇ ਹੋ, ਇੱਕ ਲੋਕਾਂ ਦਾ ਭਾਰੀ ਹਜੂਮ ਜਿਹੜਾ ਕਿਸਾਨਾਂ ਦਾ ਇੱਥੇ ਆ ਗਿਆ ਤੇ ਤੋੜਨ ਬਾਰਡਰ ਨੂੰ ਜਿਹੜਾ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਤੋੜਨ ਵਾਸਤੇ, ਪਰ ਜਿਹੜੀ ਪੁਲਿਸ ਵੀ ਆਪਣਾ ਡਟੀ ਹੋਈ ਹੈ, ਕਿਸਾਨਾਂ ਦਾ ਜਿਹੜਾ ਮੁਕਾਬਲਾ ਕਰ ਰਹੀ ਹੈ ਆਂਸੂ ਗੈਸ ਦੇ ਗੋਲਿਆਂ ਤੇ ਪਾਣੀ ਦੀਆਂ ਬੁਛਾੜਾਂ ਨਾਲ, ਤੇ ਹੋਰ ਜਿਹੜੇ ਬਹੁਤ ਸਾਰੇ ਧਰਤੀ ਦੇ ਵਿੱਚ ਕਿੱਲ ਵੀ ਲਾਏ ਨੇ। ਤੇ ਇੱਧਰ ਦੇਖੋ ਦੋਸਤੋ, ਨੌਜਵਾਨ ਜਿਹੜੇ ਇਕੱਠੇ ਹੋਏ ਨੇਗੇ ਤੇ ਬਾਰਡਰ ਨੂੰ ਤੋੜਨ ਦੀ ਜਿਹੜੀ ਸਾਰੀ ਪਲੈਨਿੰਗ ਇਸ ਥਾਂ ਤੇ ਹੋ ਰਹੀ ਹੈ। ਤੇ ਆਹ ਦੇਖੋ ਲੋਕਾਂ ਨੇ ਜਿਹੜੇ ਅੱਖਾਂ ਤੇ ਚਸ਼ਮੇ ਲਾਏ ਨੇ ਤੇ ਹੋਰ ਜਿਹੜੇ ਪਾਣੀ ਦੀਆਂ ਗਿੱਲੀਆਂ ਪੱਟੀਆਂ ਨਾਲ ਆਂਸੂ ਗੈਸ ਦੇ ਗੋਲਿਆਂ ਦਾ ਮੁਕਾਬਲਾ ਕਰਦੇ ਨੇ। ਤੇ ਇੱਧਰ ਦੇਖੋ ਦੋਸਤੋ, ਜਿਹੜਾ ਦੂਜੇ ਪਾਸੇ ਜਿਹੜਾ ਖਨੌਰੀ ਬਾਰਡਰ, ਇੱਕ ਪਾਸੇ ਪੰਜਾਬ ਹੈ ਤੇ ਦੂਜੇ ਪਾਸੇ ਜਿਹੜਾ ਹਰਿਆਣਾ ਹੈਗਾ। ਧੂੰਆਂ ਉੱਡਦਾ ਦਿਖ ਰਿਹਾ ਸਾਰੇ ਆਸਮਾਨ 'ਚ, ਜਿਹੜਾ ਧੂੰਆਂ ਹੀ ਧੂੰਆਂ, ਕਿਉਂਕਿ ਦੋਸਤੋ ਲਗਾਤਾਰ ਜਿਹੜੇ ਆਂਸੂ ਗੈਸ ਦੇ ਗੋਲੇ ਉਹ ਸਿੱਟੇ ਜਾ ਰਹੇ ਨੇ। ਅੱਜ ਵੀ ਕਿਸਾਨਾਂ ਵੱਲੋਂ ਜਿਹੜਾ ਭਾਰਤ ਬੰਦ ਕੀਤਾ ਗਿਆ ਮੰਗਾਂ ਨੂੰ ਲੈ ਕੇ। ਜਿਵੇਂ ਕਿ ਤੁਸੀਂ ਜਾਣਦੇ ਹੋ, ਬਹੁਤ ਸਾਰੀਆਂ ਮੰਗਾਂ ਹਾਲੇ ਕਿਸਾਨਾਂ ਦੀਆਂ ਪੂਰੀਆਂ ਨਹੀਂ ਕੀਤੀਆਂ, ਗਰੰਟੀ ਦੇ ਦਿੱਤੀ ਸੀ, ਪਰ ਦੋਸਤੋ ਉਹ ਗਰੰਟੀ ਦੀ ਜਿਹੜੀ ਬੀਜੇਪੀ ਸਰਕਾਰ ਉਹ ਖਰੀ ਨਹੀਂ ਉਤਰੀ। ਤੇ ਉਹ ਦੇਖੋ ਦੋਸਤੋ, ਸਾਹਮਣੇ ਤੁਹਾਨੂੰ ਬਾਰਡਰ ਚਮਕ ਰਿਹਾ ਹੋਊਗਾ ਤੇ ਸਾਹਮਣੇ ਜਿਹੜੀ ਆਰਮੀ ਲੱਗੀ ਹੋਈ ਹੈ ਕਿਸਾਨਾਂ ਨੂੰ ਰੋਕਣ ਵਾਸਤੇ, ਲਗਾਤਾਰ ਜਿਹੜਾ ਆਂਸੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ। ਦੋਸਤੋ, ਵੀਡੀਓ ਸ਼ੇਅਰ ਜ਼ਰੂਰ ਕਰੋ।
ਸੌ ਪਰਸੈਂਟ ਪੱਕੀ ਸਲਾਹ, ਪੱਕਾ ਕੰਮ।
ਸਮੱਸਿਆ ਕੋਈ ਵੀ ਹੋਵੇ, love marriage, breakup solution.
Phone ਕਰੋ ਸਮਾਂ।